ਅਣਵਿਆਹੀ ਮਾਂ ਭਾਗ ਚੌਥਾ। ਮੈਂ ਖਾਮੋਸ਼ ਹੋ ਗਿਆ। ਕੀ ਬੋਲਾਂ? ਮਨ ਵਿੱਚ ਸੋਚਣ ਲੱਗਾ। ਆਖਰ ਤਾਰੇ ਨੇ ਮੈਨੂੰ ਫੇਰ ਹਲੂਣਿਆ ਤੇ ਕਿਹਾ, ਬੋਲਦਾ ਨਹੀਂ ਯਾਰ, ਗੱਲ ਕੀ ਏ? ਮੈਨੂੰ ਤੇਰੇ 'ਤੇ ਇੰਨਾ ਹੀ ਭਰੋਸਾ ਸੀ। ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ। ਮੈਂ ਕਿਹਾ, ਯਾਰ ਮੈਂ ਇੱਕ ਧੀ ਗੋਦ ਲਈ ਐ, ਪਰ ਤੂੰ ਕਿਸੇ ਕੋਲੇ ਭਾਫ ਨਾ ਕੱਢੀਂ ਇਸ ਗੱਲ ਦੀ, ਆਪਣੇ ਵਿੱਚ ਹੀ ਰੱਖੀਂ। ਹੈਂ, ਕਿਸੇ ਦਾ ਜਣੇਪਾ ਸੀ, ਤਾਈ ਕੋਲ ਆਏ ਸੀ। ਜਵਾਕ ਦੋ ਸੀ, ਪਰ ਮੈਂ ਤਾਈ ਦੀ ਮਿੰਨਤ ਕੀਤੀ ਕਿ ਮੈਨੂੰ ਇੱਕ ਦੇ ਦੇ। ਤਾਈ ਨੇ ਉਹਨਾਂ ਨੂੰ ਕਿਹਾ ਵੀ ਇੱਕ ਹੀ ਜਵਾਕ ਹੋਇਆ, ਦੂਜੇ ਦਾ ਤਾਂ ਤੁਹਾਨੂੰ ਭੁਲੇਖਾ ਹੀ ਸੀ, ਬੁੱਕਲ ਹੀ ਜ਼ਿਆਦਾ ਸੀ ਕੁੜੀ ਦੀ। ਮੈਨੂੰ ਪਤਾ ਹੈ ਤਾਰੇ, ਮੈਂ ਇਹ ਜਵਾਕ ਕਿੰਨੀਆਂ ਆਸਾਂ ਨਾਲ ਲਿਆ, ਪਰ ਬਾਈ ਬਣ ਕੇ ਗੱਲ ਗਾਹਾਂ ਨਾ ਕਰੀਂ। ਭਾਵੇਂ ਮੈਂ ਸੱਚ ਗੋਲ-ਮੋਲ ਜਿਹਾ ਕਰਤਾ ਸੀ, ਪਰ ਤਾਰੇ ਨੇ ਕਿਹਾ, ਇੰਜ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ, ਆਪਾਂ ਕੋਈ ਸਕੀਮ ਬਣਾਈਏ। ਇਹ ਤੂੰ ਇਹਨੂੰ ਲੁਕੋ ਕੇ ਕਿੰਨਾ ਕੁ ਸਮਾਂ ਰੱਖੇਂਗਾ? ਤਾਰਾ ਸੋਚੀ ਗਿਆ, ਫਿਰ ਬੋਲਿਆ, ਓਏ ਨੇਕ, ਤੇਰੇ ਕਰਮ ਚੰਗੇ ਆ ਬਾਈ, ਤੂੰ ਮੇਰਾ ਭਰਾ ਏਂ ਭਰਾ। ਤੇਰੀ ਭਰਜਾਈ ਦੇ ਜਵਾਕ ਭਾਵੇਂ ਅੱਜ ਭਲਕ ਹੋ ਹੀ ਜਾਏ। ਤੂੰ ਹੁਣ ਤਾਈ ਨੂੰ ਕਹਿ ਦੇਈਂ ਕਿ ਹੁਣ ਇਹਦੇ ਦੋ ਜਵਾਕ ਜਮਾ ਦੇਵੇ ਤੇ ਮੈਂ ਕਹਿ ਦੂੰ ਇੱਕ ਮੈਂ ਆਪਦੇ ਯਾਰ ਦੀ ਝੋਲੀ ਪਾ ਤਾ। ਸੱਚ ਕਹਿਣਾ, ਮੇਰੇ ਰੋਮ ਰੋਮ ਮੇਰੇ ਯਾਰ ਤਾਰੇ ਨੂੰ ਅਸੀਸਾਂ ਦੇ ਰਹੇ ਸੀ। ਮੈਂ ਉਹਨੂੰ ਗਲਵੱਕੜੀ ਪਾਈ, ਰੱਬ ਸ਼ਾਇਦ ਨੇੜੇ ਹੋ ਕੇ ਸੁਣਦਾ ਹੈ। ਭਰਜਾਈ ਦੇ ਪਹਿਲਾਂ ਮੁੰਡਾ ਸੀ, ਇਸ ਵਾਰੀ ਕੁੜੀ ਹੋਈ। ਬਸ ਦਾਈ ਦਾ ਹੋਕਾ ਸਾਰੇ ਪਿੰਡ ਸੁਣਦਾ। ਤਾਈ ਨੇ ਦੋ ਧੀਆਂ ਹੋਈਆਂ ਸੀ ਤਾਰੇ ਦੀ ਬਹੂ ਦੇ। ਭਾਈ ਤਾਰੇ ਨੇ ਆਪਦੀ ਯਾਰੀ ਨਿਭਾਈ ਆ, ਆਪਦੀ ਇੱਕ ਧੀ ਉਹਨੇ ਜੰਮਦੀ ਹੀ ਨੇਕ ਦੀ ਝੋਲੀ ਪਾ ਤੀ। ਕਹਿੰਦਾ ਇਹ ਮੈਂ ਸਾਂਭੂਗਾ। ਬਸ ਹੁਣ ਇਸ ਗੱਲ ਦਾ ਡਰ ਮੇਰੇ ਦਿਲੋਂ ਲਹਿ ਗਿਆ ਕਿ ਕੋਈ ਮੈਨੂੰ ਮੇਰੀ ਧੀ ਨੂੰ ਕੀ ਕਹੂਗਾ। ਹੁਣ ਮੇਰਾ ਇਹ ਡਰ ਦਿਲੋਂ ਲਹਿ ਗਿਆ ਸੀਗਾ। ਲੋਕ ਮੇਰੇ ਘਰ ਵਧਾਈ ਦੇਣ ਆਉਂਦੇ, ਮੈਨੂੰ ਬਹੁਤ ਖੁਸ਼ੀ ਹੋਈ। ਪਹਿਲਾਂ ਮੇਰੇ ਘਰ ਇੰਨੀ ਰੌਣਕ ਕਦੇ ਨਹੀਂ ਸੀ, ਪਰ ਅੱਜ ਮੇਰਾ ਘਰ ਘਰ ਲੱਗ ਰਿਹਾ ਸੀ। ਖੁਸ਼ੀ ਵਿੱਚ ਮੈਂ ਲੱਡੂ ਵੰਡੇ, ਚਾਹ ਦਾ ਦੇਗਾ ਚੁੱਲ੍ਹੇ ਧਰਿਆ, ਭੁਜੀਆ ਬਦਾਣਾ ਵੰਡਿਆ। ਬਸ ਨਾ ਖੁਸ਼ ਸੀ ਤਾਂ ਸਿਰਫ ਮੇਰੇ ਆਪਣੇ ਘਰ। ਪਰ ਮੇਰੇ ਉਹ ਆਪਣੇ ਵੀ ਕਾਹਦੇ, ਜਿਨ੍ਹਾਂ ਨੇ ਕਦੇ ਮੇਰੀ ਸਾਰ ਨਹੀਂ ਸੀ ਲਈ। ਤਾਰਾ ਦੱਸਦਾ ਸੀ, ਅਖੇ ਮੇਰੇ ਭਾਈ ਢਿੱਡੋਂ ਬਹੁਤ ਔਖੇ ਆ, ਅਖੇ ਧੀ ਗੋਦ ਲੈ ਲਈ, ਪਰ ਧੀ ਪਾਲਣੀ ਬਹੁਤ ਔਖੀ ਐ ਮਾਂ ਤੋਂ ਬਿਨਾਂ। ਇੱਕ ਵਾਰ ਤਾਂ ਮੈਂ ਡੋਲ ਗਿਆ ਕਿ ਧੀ ਮਾਂ ਤੋਂ ਬਿਨਾਂ ਪਾਲਣੀ ਔਖੀ ਐ, ਪਰ ਹੁਣ ਮੈਂ ਫੈਸਲਾ ਲੈ ਚੁੱਕਿਆ ਸੀ। ਰਿਸ਼ਤੇਦਾਰੀ ਵਿੱਚ ਮੇਰੀ ਇੱਕ ਭੂਆ ਸੀ ਜਿਹੜੀ ਮੇਰਾ ਬਹੁਤ ਕਰਦੀ ਸੀ। ਮੈਂ ਉਹਦੇ ਹੱਥ ਸੁਨੇਹਾ ਘੱਲਿਆ ਕਿ 4 ਕੁ ਮਹੀਨੇ ਮੇਰੇ ਕੋਲ ਲਾ ਜਾਵੇ। ਮੇਰੀ ਧੀ ਦਾ ਨਾਂ ਮੈਂ ਕਰਮਜੀਤ ਰੱਖਿਆ ਤੇ ਮੋਹ ਨਾਲ ਕਰਮੋ ਕਹਿੰਦਾ।
ਘਰ ਕੱਚਾ ਸੀ, ਡਰ ਰਹਿੰਦਾ ਸੀ ਕਿ ਕਿਤੇ ਮੇਰੀ ਧੀ ਦੇ ਸੱਪ ਸਲੂਟੀ ਨਾ ਚੜ੍ਹ ਜੇ। ਭੂਆ ਵੀ ਆ ਗਈ। ਮੈਂ ਕਿਹਾ, ਭੂਆ ਆਪਾਂ ਇੱਕ ਕਮਰਾ ਤਿਆਰ ਕਰੀਏ। ਹੁਣ ਕਰਮੋ ਨੂੰ ਮੇਰੀ ਭੂਆ ਸਾਂਭ ਲੈਂਦੀ। ਵਿਹੜੇ ਦੇ ਇੱਕ ਪਾਸੇ ਅਸੀਂ ਇੱਕ ਕਮਰਾ ਬਣਾਉਣ ਦਾ ਸੋਚਿਆ। ਉਸੇ ਦਿਨ ਹੀ ਮਿਸਤਰੀ ਲਾਇਆ। ਮਿਸਤਰੀ ਨੂੰ ਕਿਹਾ, 10 ਦਿਨਾਂ ਵਿੱਚ ਮੇਰਾ ਕਮਰਾ ਤਿਆਰ ਕਰ ਦੇ, ਹੇਠਾਂ ਵਧੀਆ ਫਰਸ਼ ਲਾ ਦੇ, 2 ਸੈਲਫਾਂ ਪਾ ਦੇ। ਅਤੇ ਤਾਰਾ ਹਰ ਰੋਜ਼ ਘਰੇ ਆਉਂਦਾ। ਉਹ ਕਹਿੰਦਾ, ਕੁੜੀ ਨੂੰ ਬੱਕਰੀ ਦਾ ਦੁੱਧ ਪਿਆਇਆ ਕਰ, ਹਲਕਾ ਹੁੰਦਾ। ਮੈਂ ਗੁਆਂਢ ਦੇ ਮੀਤੇ ਤੋਂ ਸੱਜਰਾ ਦੁੱਧ ਲੈ ਆਉਂਦਾ। ਭੂਆ ਕਹਿ ਦਿੰਦੀ, ਐਦੂੰ ਤਾਂ ਤੂੰ ਵਿਆਹ ਹੀ ਕਰਾ ਲੈਂਦਾ। ਪਰ ਭੂਆ ਮੈਨੂੰ ਇਹ ਗੱਲ ਕਹਿੰਦੀ ਚੰਗੀ ਨਾ ਲੱਗਦੀ। ਜਦੋਂ ਮੇਰੀ ਧੀ ਹਿਚਕੀ ਲੈਂਦੀ ਜਾਂ ਹੁੰਗਾਰੇ ਜਿਹੇ ਭਰਦੀ ਤਾਂ ਮੇਰੇ ਮਨ ਨੂੰ ਅਜੀਬ ਜਿਹੀ ਖੁਸ਼ੀ ਹੁੰਦੀ। ਉਹਦੇ ਨਿੱਕੇ ਨਿੱਕੇ ਹੱਥਾਂ 'ਤੇ ਨਹੁੰ ਵੱਧ ਜਾਂਦੇ ਤਾਂ ਮੈਂ ਆਪ ਉਹਦੇ ਨਹੁੰ ਕੱਟਦਾ। ਤਾਈ ਕਹਿ ਦਿੰਦੀ, ਲਿਆ ਭਾਈ ਮੈਂ ਕੱਟ ਦਿੰਦੀ ਹਾਂ, ਪਰ ਮੈਨੂੰ ਡਰ ਰਹਿੰਦਾ ਕਿ ਤਾਈ ਕਿਤੇ ਕੱਚਾ ਨਹੁੰ ਨਾ ਕੱਟ ਦੇ। ਨਹਾ ਕੇ ਤਾਂ ਰੋਜ਼ ਤਾਈ ਹੀ ਜਾਂਦੀ, ਪਰ ਮੈਂ ਕੋਲ ਬੈਠਾ ਰਹਿੰਦਾ। ਇੱਕ ਦਿਨ ਸੋਚਿਆ ਵੀ ਇੱਕ ਕਰਮੋਂ ਦੀ ਮਾਂ, ਅਣਵਿਆਹੀ ਮਾਂ ਨੂੰ ਕਿੰਨਾ ਅਫਸੋਸ ਹੋਊ, ਜੰਮਦੀ ਦੀ ਧੀ ਮੈਨੂੰ ਉਹਦਾ ਬਹੁਤ ਅਫਸੋਸ ਹੁੰਦਾ। ਤਾਈ ਕੋਲ ਦੁਬਾਰਾ ਉਹਦੀ ਮਾਸੀ ਵੀ ਨਹੀਂ ਆਈ, ਨਹੀਂ ਗੱਲਬਾਤ ਦਾ ਪਤਾ ਲੱਗ ਜਾਣਾ ਸੀ। ਪਰ ਮੈਂ ਉਸ ਹੋਈ ਬੀਤੀ 'ਤੇ ਕਿਉਂ ਸੋਚ ਰਿਹਾ ਸੀ? ਹੁਣ ਮੇਰਾ ਕੋਈ ਵਾਹ ਵਾਸਤਾ ਨਹੀਂ ਸੀ ਉਹਨਾਂ ਨਾਲ। ਹੁਣ ਵਾਸਤਾ ਸੀ ਤਾਂ ਸਿਰਫ ਕਰਮੋਂ ਨਾਲ। ਰਾਤ ਨੂੰ ਮੈਂ ਘੱਟ ਹੀ ਸੌਂਦਾ ਕਿ ਕਿਤੇ ਮੇਰੀ ਧੀ ਨੂੰ ਭੁੱਖ ਲੱਗੀ ਹੋਵੇ, ਮੇਰੀ ਅੱਖ ਨਾ ਖੁੱਲ੍ਹੇ। ਮੇਰੀ ਭੂਆ ਬਥੇਰਾ ਕਹਿੰਦੀ, ਇੰਨਾ ਫਿਕਰ ਨਾ ਕਰਿਆ ਕਰ, ਤੂੰ ਸੌਂ ਜਾ। ਮੇਰੀ ਨਿਗਾਹ ਹੁੰਦੀ ਕਿ ਸਾਰੀ ਕਦੋਂ ਕੁੜੀ ਜਾਗਦੀ ਹੈ, ਪਰ ਮੈਨੂੰ ਆਪਣੇ ਤੋਂ ਵੱਧ ਕੇ ਕਿਸੇ ਹੋਰ 'ਤੇ ਵਿਸ਼ਵਾਸ ਨਹੀਂ ਸੀ। ਮੇਰਾ ਕਮਰਾ ਲਗਭਗ ਤਿਆਰ ਹੀ ਹੋਣ ਵਾਲਾ ਸੀ। ਚੌਂਕੀਦਾਰ ਕੋਲ ਨਾਮ ਦਰਜ ਕਰਵਾ ਦਿੱਤਾ ਸੀ। ਬਾਪ ਦਾ ਨਾਂ ਹਰਨੇਕ ਸਿੰਘ। ਜਦੋਂ ਲਿਖਿਆ, ਮੈਥੋਂ ਚਾਅ ਨਾ ਚੱਕਿਆ ਜਾਵੇ। ਸੱਥਾਂ ਵਿੱਚ ਹੁਣ ਗੱਲਾਂ ਹੋਣ ਲੱਗੀਆਂ, ਜਿੰਨੇ ਮੂੰਹ ਓਨੀਆਂ ਗੱਲਾਂ। ਉੱਡਦੀ ਉੱਡਦੀ ਗੱਲ ਮੈਂ ਵੀ ਇਹ ਸੁਣੀ ਸੀ, ਅਖੇ ਤਾਰੇ ਦੀ ਬਹੂ ਨੇਕ ਨਾਲ ਮਾੜੀ ਸੀ, ਤਾਂ ਹੀ ਇੱਕ ਜਵਾਕ ਦੇ ਤਾ, ਨਹੀਂ ਆਪਦੀ ਔਲਾਦ ਛੜੇ ਬੰਦੇ ਨੂੰ ਕੌਣ ਦਿੰਦਾ। ਕੋਈ ਆਖਦਾ, ਅਖੇ ਤਾਰਾ ਲਾਲਚ ਕਰ ਗਿਆ, ਤਾਰੇ ਨੂੰ ਪਤਾ ਨੇਕ ਕੋਲ 5 ਕਿੱਲੇ ਆ, ਇਹਨੂੰ ਆਪਦੀ ਇੱਕ ਧੀ ਦੇ ਦਿੰਨੇ ਆ, ਪੈਲੀ ਆਪਣੀ ਹੋ ਜੂ। ਪਰ ਮੈਂ ਤੇ ਤਾਰਾ ਸ਼ਾਮ ਨੂੰ ਜਦੋਂ ਬੈਠਦੇ, ਲੋਕਾਂ ਦੀ ਸੋਚ 'ਤੇ ਬਹੁਤ ਹੱਸਦੇ। ਤਾਰਾ ਮੇਰਾ ਯਾਰ, ਸੱਚਮੁੱਚ ਉਹਨੇ ਪੱਗ ਵੱਟ ਯਾਰੀ ਨਿਭਾਈ ਸੀ। ਜਿਸ ਦਿਨ ਮੇਰੇ ਕਮਰੇ ਦੀ ਛੱਤ ਪੈ ਰਹੀ ਸੀ, ਮੈਂ ਆਪਦੇ ਭਰਾ ਭਰਜਾਈਆਂ ਨੂੰ ਵੀ ਸੁਨੇਹਾ ਭੇਜਿਆ। ਸੁਨੇਹਾ ਮੈਂ ਆਪ ਹੀ ਲਾ ਕੇ ਆਇਆ, ਪਰ ਮੈਨੂੰ ਵੇਖ ਤਾਂ ਉਹ ਬਹੁਤ ਸੜ ਭੁੱਜ ਗਈ।
ਵੱਡੀ ਭਾਬੀ ਕਹਿੰਦੀ ਅਖੇ ਜੇ ਕਿਸੇ ਦਾ ਜਵਾਕ ਲੈਣਾ ਸੀ ਤਾਂ ਮੇਰਾ ਜਵਾਕ ਰੱਖ ਲੈਂਦਾ, ਘੱਟੋ ਘੱਟ ਆਪਦੇ ਖਾਨਦਾਨ ਦਾ ਤਾਂ ਹੁੰਦਾ। ਮੇਰਾ ਭਾਈ ਵੱਡਾ ਮੇਰੇ ਗਲ ਪੈ ਗਿਆ, ਮੈਨੂੰ ਬਹੁਤ ਬੁਰਾ ਭਲਾ ਬੋਲਿਆ। ਮੈਂ ਚੁੱਪ ਚਾਪ ਘਰੇ ਆ ਗਿਆ। ਭੂਆ ਮੇਰੇ ਕਰਮੋਂ ਨੂੰ ਬੁੱਕਲ ਵਿੱਚ ਲਈ ਬੈਠੀ ਸੀ। ਸਾਡੇ ਘਰ ਪੂਰੀ ਰੌਣਕ ਸੀ। ਚੌਂਕੇ ਕੋਲ ਗੁਆਂਢ ਦੀਆਂ ਔਰਤਾਂ ਰੋਟੀਆਂ ਲਾਹ ਰਹੀਆਂ ਸਨ। ਮੇਰੀਆਂ ਗੁਆਂਢ 'ਚ ਲੱਗਦੀਆਂ ਭਰਜਾਈਆਂ ਹੀ ਦੀ ਅੱਡੀ ਨਹੀਂ ਸੀ ਲੱਗਦੀ, ਮੈਨੂੰ ਵਧਾਈਆਂ ਦੇਈ ਜਾਵਣ। ਮੇਰੀ ਇੱਕ ਭਰਜਾਈ ਕਹਿੰਦੀ, ਵੇ ਬਾਈ, ਤੇਰੀ ਤਾਂ ਕਿਸਮਤ ਹੀ ਬਦਲ ਦਿੱਤੀ ਇਸ ਕੁੜੀ ਨੇ। ਮੈਂ ਬਹੁਤ ਖੁਸ਼ ਹੋਇਆ। ਅਗਲਾ ਭਾਗ। ਨੇਕ ਦਾ ਕਮਰਾ ਹੁਣ ਤਿਆਰ ਸੀ। ਬਾਹਰਲਾ ਵਿਹੜਾ ਹਜੇ ਕੱਚਾ ਸੀ ਕਿ ਮੇਰੀ ਧੀ ਇੱਥੇ ਖੇਡਿਆ ਕਰੂਗੀ। ਸਾਰਾ ਦਿਨ ਉਹਦਾ ਚਿੱਤ ਲੱਗਿਆ ਰਹਿੰਦਾ। ਸੋਹਣਾ ਪੀਂਘਾ ਸ਼ਹਿਰੋਂ ਲੈ ਕੇ ਆਇਆ। ਜਦੋਂ ਤਾਈ ਸੁਰਮਾ ਪਾਉਂਦੀ ਤਾਂ ਉਹਦੇ ਕੰਨ ਪਿੱਛੇ ਕਾਲਾ ਟਿੱਕਾ ਉਹ ਆਪ ਲਾ ਦਿੰਦਾ ਕਿ ਕਿਤੇ ਮੇਰੀ ਧੀ ਨੂੰ ਨਜ਼ਰ ਨਾ ਲੱਗ ਜਾਵੇ। ਖੇਤ ਬੰਨੇ ਦਾ ਵੀ ਵੇਖਣਾ ਪੈਂਦਾ ਸੀ। ਹੁਣ ਉਹ ਖੇਤ ਚਲਿਆ ਜਾਂਦਾ, ਭੂਆ ਘਰ ਸਾਂਭ ਲੈਂਦੀ, ਨਾਲੇ ਕਰਮੋਂ ਨੂੰ ਸਾਂਭ ਲੈਂਦੀ, ਪਰ ਫਿਰ ਵੀ ਉਹ ਦੋ ਤਿੰਨ ਗੇੜੇ ਘਰ ਲਾ ਜਾਂਦਾ। ਨੇਕ ਨੂੰ ਜਿਵੇਂ ਇੱਕ ਨਵੀਂ ਜ਼ਿੰਦਗੀ ਮਿਲ ਗਈ ਸੀ। ਉੱਧਰ ਸੂਬੇਦਾਰ ਗੁਰਚਰਨ ਸਿੰਘ ਦੀ ਇਕਲੌਤੀ ਧੀ ਸੁਖਵੀਰ ਕੌਰ ਆਪਣੇ ਪਿਓ ਨੂੰ ਜਿੱਥੇ ਜਾਨ ਤੋਂ ਵੱਧ ਕੇ ਪਿਆਰੀ ਸੀ, ਉੱਥੇ ਹੀ ਉਹਦੀ ਸ਼ਾਨ ਵੀ ਸੀ। ਗੁਰਚਰਨ ਆਪਣੀ ਧੀ ਦੀ ਰਾਖੀ ਫੌਜ ਵਿੱਚ ਬੈਠਾ ਵੀ ਓਨੀ ਰੱਖਦਾ ਜਿਵੇਂ ਘਰ ਬੈਠਾ ਪਿਓ ਰੱਖਦਾ ਹੁੰਦਾ। ਇਹ ਬੜੀ ਅਚੰਭੇ ਵਾਲੀ ਗੱਲ ਸੀ ਕਿ ਗੁਰਚਰਨ ਨੂੰ ਕਦੇ ਮੁੰਡਾ ਹੋਣ ਦੀਆਂ ਅਰਦਾਸਾਂ ਨਾ ਕਰਨੀਆਂ ਪਈਆਂ, ਕਿਉਂਕਿ ਉਹਨੂੰ ਪਤਾ ਸੀ ਕਿ ਸਮਾਂ ਬਦਲ ਚੁੱਕਿਆ, ਜੇ ਜੇਬ ਵਿੱਚ ਪੈਸੇ ਆ ਤਾਂ ਸਭ ਕਦਰ ਕਰਦੇ ਹੈ, ਬਿਨਾਂ ਪੈਸਿਆਂ ਦੇ ਹੁਣ ਦੁਨੀਆ 'ਤੇ ਕੋਈ ਰਿਸ਼ਤਾ ਨਹੀਂ। ਉਹਨੇ ਆਪਣੀ ਪਤਨੀ ਨੂੰ ਵੀ ਕਹਿ ਦਿੱਤਾ ਕਿ ਕਦੇ ਵੀ ਮੁੰਡਾ ਹੋਣ ਲਈ ਕਿਤੇ ਨੱਕ ਨਾ ਰਗੜੀਂ, ਮੈਨੂੰ ਧੀਆਂ ਪੁੱਤਾਂ ਤੋਂ ਵੱਧ ਕੇ ਪਿਆਰੀਆਂ ਨੇ। ਪਰ ਗੁਰਚਰਨ ਦੀ ਮਾਂ ਚਾਹੁੰਦੀ ਸੀ ਕਿ ਮੇਰੇ ਪੁੱਤ ਦੀ ਦੇਹਲੀ ਵਧੇ। ਉਹ ਚੋਰੀਓਂ ਬਥੇਰੇ ਓੜ ਪੋੜ ਕਰਾਉਂਦੀ, ਪਰ ਬੇਅਰਥ। ਜ਼ਮੀਨ 'ਤੇ ਪੈਸਾ ਚੰਗਾ ਸੀ। ਅਕਸਰ ਹੀ ਘਰ ਵਿੱਚ ਪੈਸਿਆਂ ਦਾ ਲੈਣ ਦੇਣ ਚੱਲਦਾ ਰਹਿੰਦਾ ਸੀ। ਸੂਬੇਦਾਰ ਖੁੱਲ੍ਹ ਦਿਲੀ ਨਾਲ ਖਰਚ ਕਰਦਾ ਸੀ, ਪਰ ਵਿਆਜ ਉਹ ਠੋਕ ਕੇ ਲਾਉਂਦਾ ਸੀ। ਸੁਖਵੀਰ ਵੀ ਉਦੋਂ 8 ਕੁ ਸਾਲ ਦੀ ਸੀ ਜਦੋਂ ਉਹਦੇ ਪਿਓ ਨੇ ਇਸ ਗੱਲ 'ਤੇ ਮੋਹਰ ਲਗਾ ਦਿੱਤੀ ਕਿ ਮੇਰੀ ਧੀ ਸਰਕਾਰੀ ਮਹਿਕਮੇ ਵਿੱਚ ਪੁਲਿਸ ਵਿੱਚ ਭਰਤੀ ਹੋਊ। ਦਿਮਾਗ 'ਤੇ ਹਰ ਰੋਜ਼ ਬੋਝ ਰਹਿੰਦਾ ਪੜ੍ਹਨ ਦਾ। ਉਸ ਸਮੇਂ ਲੋਕਾਂ ਦੀਆਂ ਗਾਰੇ ਨਾਲ ਕੰਧਾਂ ਕੱਢੀਆਂ ਹੁੰਦੀਆਂ ਸੀ, ਪਲਸਤਰ ਦੀ ਥਾਂ ਟੀਪ ਕੀਤੀ ਹੁੰਦੀ ਸੀ, ਪਰ ਸੂਬੇਦਾਰ ਦੀ ਹਵੇਲੀ ਭਾਵੇਂ ਛੋਟੀ ਸੀ, ਪਰ ਪਿੰਡ ਵਿੱਚ ਬਹੁਤ ਧੱਕ ਪਾਉਂਦੀ ਸੀ। ਹਵੇਲੀ ਨੂੰ ਕੀਤਾ ਰੰਗ ਹਰ ਇੱਕ ਦੀਆਂ ਅੱਖਾਂ ਨੂੰ ਚੁੰਧਿਆ ਦਿੰਦਾ ਸੀ। ਰੋਅਬ ਬਹੁਤ ਸੀ ਗੁਰਚਰਨ ਦਾ। ਕਦੇ ਮਾਂ ਇਹ ਕਹਿ ਦਿੰਦੀ ਅਖੇ ਪੁੱਤ, ਤੂੰ ਹੰਕਾਰ ਵਿੱਚ ਨਾ ਰਿਹਾ ਕਰ। ਗੁਰਚਰਨ ਕਹਿ ਦਿੰਦਾ, ਬੇਬੇ, ਇਹ ਕੋਈ ਹੰਕਾਰ ਨਹੀਂ, ਸਾਡੇ ਫੌਜੀਆਂ ਦੀ ਬੋਲੀ ਇਸ ਤਰ੍ਹਾਂ ਦੀ ਹੁੰਦੀ ਹੈ। ਜੇ ਅਸੀਂ ਰੋਅਬ ਨਾ ਰੱਖੀਏ ਤਾਂ ਸਾਨੂੰ ਸੂਬੇਦਾਰ ਕੌਣ ਕਹੇ। ਗੁਰਚਰਨ ਦੀ ਧੀ ਸੁਖਵੀਰ ਹੁਣ 12ਵੀਂ ਪਾਸ ਕਰ ਗਈ ਸੀ। ਹਰ ਰੋਜ਼ ਗਰਾਊਂਡ ਜਾਂਦੀ। ਸੁੰਦਰ ਤੇ ਸੁਡੌਲ ਸਰੀਰ 'ਤੇ ਉਹਨੂੰ ਮਾਣ ਹੁੰਦਾ। ਪਿਓ ਆਪਣੀ ਧੀ ਨੂੰ ਵੇਖ ਕੇ ਖੁਸ਼ ਹੁੰਦਾ, ਇੱਕ ਦਿਨ ਇਹਨੇ ਵੱਡੀ ਅਫਸਰਨੀ ਲੱਗ ਜਾਣਾ, ਲੋਕ ਕਹਿਣਗੇ ਸਰਕਾਰੀ ਅਫਸਰਾਂ ਦਾ ਘਰ ਹੈ ਇਹ। ਗੁਰਚਰਨ ਹਰ ਰੋਜ਼ ਅਖਬਾਰ ਵਿੱਚ ਵੇਖਦਾ ਕਿ ਪੁਲਿਸ ਦੀ ਭਰਤੀ ਕਦੋਂ ਨਿਕਲੇਗੀ। ਸੁਖਵੀਰ ਨੇ BA ਵਿੱਚ ਦਾਖਲਾ ਲੈ ਲਿਆ। ਹੁਣ ਉਹ ਸ਼ਹਿਰ ਪੜ੍ਹਨ ਜਾਂਦੀ। ਚੰਗਾ ਰਹਿਣ ਸਹਿਣ, ਖਾਣ ਪੀਣ ਸਿਹਤ ਨੂੰ ਨਿਖਾਰਦਾ। ਸੁਖਵੀਰ ਬਹੁਤ ਜ਼ਿਆਦਾ ਸੋਹਣੀ ਸੀ। ਗਰਾਊਂਡ ਵਿੱਚ ਸਿਖਲਾਈ ਦਿੰਦਾ ਕੋਚ ਹਰ ਵੇਲੇ ਸੁਖਵੀਰ 'ਤੇ ਨਿਗਾਹ ਰੱਖਦਾ।
ਸੁਖਵੀਰ ਨੂੰ ਪ੍ਰੈਕਟਿਸ ਕਰਾਉਂਦਾ, ਕਦੇ ਕਦਾਈਂ ਉਹ ਉਹਦੀ ਪਿੱਠ 'ਤੇ ਹੱਥ ਲਾ ਦਿੰਦਾ। ਸੁਖਵੀਰ ਨੂੰ ਕੋਈ ਕਰੰਟ ਜਿਹਾ ਲੱਗਦਾ। ਉਹ ਸ਼ਰਮ ਨਾਲ ਲਾਲ ਹੋ ਜਾਂਦੀ, ਪਰ ਉਹਨੂੰ ਚੰਗਾ ਲੱਗਦਾ। ਉਹ ਮੁੰਡਾ ਸੁਖਵੀਰ ਤੋਂ ਨਜ਼ਰ ਨਾ ਹਟਾਉਂਦਾ ਤੇ ਇਹ ਸੁਭਾਵਿਕ ਹੀ ਸੀ, ਸੁਖਵੀਰ ਉਹਦੇ ਵੱਲ ਖਿੱਚਦੀ ਗਈ। ਦੋਹਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ। ਘਰ ਵਿੱਚ ਆਉਣ ਜਾਣ ਬਣ ਗਿਆ। ਆਸ਼ਕਾਂ ਦੇ ਬਹਾਨੇ ਮਿਲ ਗਏ। ਸੂਬੇਦਾਰ ਨੂੰ ਇਹ ਸੀ ਕਿ ਇਹ ਮੇਰੀ ਧੀ ਨੂੰ ਟ੍ਰੇਨਿੰਗ ਦਿੰਦਾ। ਜਦੋਂ ਭਰਤੀ ਨਿਕਲੀ, ਮੇਰੀ ਧੀ ਨੇ ਪਹਿਲੇ ਵਿੱਚ ਹੀ ਪਾਸ ਹੋ ਜਾਣਾ। ਸੂਬੇਦਾਰ ਕੋਚ ਦੀ ਬੜੀ ਆਓ ਭਗਤ ਕਰਦਾ। ਕਿਤੇ ਖੇਡਾਂ ਹੁੰਦੀਆਂ, ਉਹ ਸੂਬੇਦਾਰ ਦੀ ਮਨਜ਼ੂਰੀ ਲੈ ਕੇ ਸੁਖਵੀਰ ਨੂੰ ਨਾਲ ਲੈ ਜਾਂਦਾ। ਇਹਦੀ ਪ੍ਰੈਕਟਿਸ ਹੋ ਜੂ, ਨਾਲੇ ਸਪੋਰਟਸ ਦਾ ਸਰਟੀਫਿਕੇਟ ਮਿਲ ਜੂ, ਫਿਰ ਇਹਦੀ ਨੌਕਰੀ ਵੀ ਪੱਕੀ ਹੋ ਜੂ। ਸੂਬੇਦਾਰ ਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਸੀ ਕਿ ਉਹ ਆਪਣੀ ਧੀ ਨੂੰ ਭੇਜ ਦਿੰਦਾ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਮੇਰੀ ਧੀ ਇਹ ਮੇਰੀਆਂ ਸੱਧਰਾਂ 'ਤੇ ਪਾਣੀ ਫੇਰ ਰਹੀ ਹੈ। ਹੌਲੀ ਹੌਲੀ ਦੋਹਾਂ ਦੀਆਂ ਨਜ਼ਦੀਕੀਆਂ ਵੱਧਦੀਆਂ ਗਈਆਂ। ਇਹ ਕੋਚ ਨਾਲ ਵਾਲੇ ਪਿੰਡ ਦਾ ਹੀ ਸੀ ਅਤੇ ਵਿਆਹਿਆ ਹੋਇਆ ਸੀ, ਪਰ ਸੁਖਵੀਰ ਕੋਲ ਝੂਠ ਬੋਲਿਆ ਕਿ ਮੈਂ ਅਜੇ ਕੁਆਰਾ। ਸੁਖਵੀਰ ਦਾ ਵੇਟ ਵਧਣ ਲੱਗਾ। ਉਹਨੂੰ ਆਪਣਾ ਆਪ ਭਾਰਾ ਭਾਰਾ ਮਹਿਸੂਸ ਹੋਣ ਲੱਗਿਆ। ਮਾਂ ਨੂੰ ਵੀ ਕਈ ਵਾਰੀ ਇਸ ਚੀਜ਼ 'ਤੇ ਸ਼ੱਕ ਹੋਇਆ। ਸੁਖਵੀਰ ਗਰਾਊਂਡ ਗਈ, ਉਹਨੂੰ ਦੱਸਾਂ, ਪਰ ਉਹ ਤਾਂ 4-5 ਦਿਨਾਂ ਤੋਂ ਆਇਆ ਹੀ ਨਹੀਂ ਸੀ। ਹੁਣ ਸੁਖਵੀਰ ਨੂੰ ਚਿੰਤਾ ਹੋਣ ਲੱਗੀ ਕਿ ਕੀ ਕੀਤਾ ਜਾਵੇ। 2 ਮਹੀਨੇ ਲੰਘ ਗਏ, ਪਰ ਉਹਨੂੰ ਪੀਰੀਅਡ ਵੀ ਨਾ ਆਏ। ਸੁਖਵੀਰ ਨੂੰ ਪਤਾ ਲੱਗ ਗਿਆ ਕਿ ਸਭ ਕੁਝ ਗਲਤ ਹੋ ਗਿਆ। ਮਾਂ ਨੇ ਆਪਦੀ ਭੈਣ ਨੂੰ ਫੋਨ ਕੀਤਾ ਤਾਂ ਉਹ ਕਹਿਣ ਲੱਗੀ ਕਿ ਜਵਾਕ ਅੱਜ ਕੱਲ੍ਹ ਐਂ ਹੋ ਜਾਂਦੇ ਐ, ਭਾਰ ਵਧਣਾ ਜਾਂ ਢਿੱਡ ਵਧਣਾ ਕੋਈ ਬਹੁਤੀ ਗੱਲ ਨਹੀਂ। ਮਾਂ ਹੁਣ ਨਿਸ਼ਚਿੰਤ ਹੋ ਗਈ, ਕਿਉਂਕਿ ਸੁਖਵੀਰ ਦਾ ਪੇਟ ਇੰਨਾ ਦਿਖ ਨਹੀਂ ਸੀ ਰਿਹਾ। ਹੁਣ ਉਹ ਚੁੰਨੀ ਲੈ ਕੇ ਰੱਖਦੀ। ਸੁਖਵੀਰ ਗਰਾਊਂਡ ਵੀ ਨਾ ਜਾਂਦੀ। ਗੁਰਚਰਨ ਹਰ ਰੋਜ਼ ਘੂਰਦਾ ਕਿ ਤੂੰ ਗਰਾਊਂਡ ਕਿਉਂ ਨਹੀਂ ਜਾਂਦੀ ਅਤੇ ਕਾਲਜ ਵੀ ਨਹੀਂ ਜਾਂਦੀ, ਪਰ ਮਾਂ ਕਹਿ ਦਿੰਦੀ ਇਹਦੀ ਸਿਹਤ ਠੀਕ ਨਹੀਂ। ਗੁਰਚਰਨ ਕਹਿ ਦਿੰਦਾ ਕਿ ਚੱਲ ਮੈਂ ਵਿਖਾ ਆਉਣਾ ਇਹਨੂੰ ਸ਼ਹਿਰ, ਪਰ ਸੁਖਵੀਰ ਡਰ ਜਾਂਦੀ, ਕਹਿ ਜਾਂਦੀ ਕਿ ਪਾਪਾ ਮੈਂ ਹੁਣ ਠੀਕ ਹੋ ਜਾਣਾ, ਤੁਸੀਂ ਫਿਕਰ ਨਾ ਕਰੋ। ਮਾਂ ਦਾ ਸ਼ੱਕ ਹੁਣ ਯਕੀਨ ਵਿੱਚ ਬਦਲ ਗਿਆ। ਇਹਨੂੰ ਕਿਹਨੂੰ ਦੱਸਦੀ? ਆਪਦੇ ਪਤੀ ਨੂੰ, ਜਿਹੜਾ ਹਰ ਵੇਲੇ ਬੰਦੂਕ ਆਪਣੇ ਮੋਢੇ 'ਤੇ ਟੰਗੀ ਰੱਖਦਾ। ਮਾਂ ਆਖਰ ਫਸ ਗਈ ਕਿ ਕੀ ਕਰੇ। ਅੰਦਰੋਂ ਅੰਦਰੀ ਸੁਖਵੀਰ ਕਮਜ਼ੋਰ ਹੋ ਰਹੀ ਸੀ। ਪਿਆਰ ਵਿੱਚ ਮਿਲਿਆ ਧੋਖਾ ਅਤੇ ਇਹ ਪਾਪ। ਮਾਂ ਨੂੰ ਕੀ ਪਤਾ ਸੀ ਕਿ ਇਹ ਕਿਹਦੇ ਕੋਲ ਚਲੀ ਗਈ, ਇਹਨੇ ਮਾਰ ਮੁਕਾ ਦੇਣ ਨਾਲੇ ਇੱਜ਼ਤਾਂ ਲੀਰਾਂ ਲੀਰ ਹੋ ਜੂ। ਮਾਂ ਨੇ ਆਪਦੀ ਭੈਣ ਨੂੰ ਫੋਨ ਕੀਤਾ ਅਤੇ ਮੈਨੂੰ ਮਿਲਣ ਆ ਰਹੀ ਹੈ। ਦੋਹੇ ਮਾਵਾਂ ਧੀਆਂ ਬੱਸ ਚੜ੍ਹ ਗਈਆਂ। ਸੂਬੇਦਾਰ ਗੁਰਚਰਨ ਸਿੰਘ ਵੀ ਹੁਣ ਫਿਕਰ ਵਿੱਚ ਸੀ ਕਿ ਮੇਰੀ ਹੱਸਦੀ ਖੇਡਦੀ ਧੀ ਨੂੰ ਕੀ ਹੋ ਗਿਆ। ਸੁਖਵੀਰ ਦੀ ਮਾਂ ਆਪਣੀ ਭੈਣ ਦੇ ਗਲ ਲੱਗ ਰੋਣ ਲੱਗ ਪਈ। ਸੁਖਵੀਰ ਨੂੰ ਗਾਲ੍ਹਾਂ ਦੇਣ ਲੱਗੀ। ਹੌਲੀ ਹੌਲੀ ਸੁਖਵੀਰ ਨੇ ਝਿਜਕਦਿਆਂ ਸਾਰਾ ਕੁਝ ਦੱਸਤਾ। ਮਾਸੀ ਨੂੰ ਵੀ ਫਿਕਰ ਹੋ ਗਈ ਇਸ ਗੱਲ ਦੀ, ਪਰ ਹੁਣ ਹੱਲ ਕੀ ਕਰਨਾ ਸੀ। ਮਾਸੀ ਨੇ ਕਿਹਾ, ਭੈਣ ਤੂੰ ਫਿਕਰ ਨਾ ਕਰ, ਮੈਂ ਆਪੇ ਹੱਲ ਕਰ ਦੂੰ ਇਹਦਾ। ਸੁਖਵੀਰ ਦੀ ਮਾਂ ਨੇ ਕੁਝ ਪੈਸੇ ਉਹਦੇ ਹੱਥ 'ਤੇ ਰੱਖੇ ਅਤੇ ਕਿਹਾ, ਇਹਨੂੰ ਹੁਣ ਰੱਖ ਕੁਝ ਸਮੇਂ ਲਈ, ਜਦੋਂ ਕੋਈ ਹੀਲਾ ਹੋ ਗਿਆ ਮੈਂ ਆਪੇ ਲੈ ਜੂੰ ਇਹਨੂੰ। ਇਹ ਵੇਖ ਤਾਂ ਇਹਦੇ ਪਿਓ ਨੇ ਮਾਰ ਮੁਕਾਉਣੀ ਹੈ, ਇਹ ਫਿਰ ਵੀ ਢਿੱਡੋਂ ਜਾਈ ਹੈ। ਮਾਂ ਨੇ ਅੱਖਾਂ ਪੂੰਝਦਿਆਂ ਕਿਹਾ। ਬਾਕੀ ਅਗਲੇ ਭਾਗ ਵਿੱਚ। ਸੂਬੇਦਾਰ ਗੁਰਚਰਨ ਸਿੰਘ ਹੁਣ ਬੌਖਲਾ ਗਿਆ।